ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵੰਤ ਸਿੰਘ ਜੱਗਾ, Khalsa TV Punjab। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਲੇ ਵਾਲਾ ਵਿਖੇ, ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖ ਕੇ ਸਮੂਹ ਨਗਰ ਦੀਆਂ ਸੰਗਤਾਂ ਅਤੇ ਹੈੱਡ ਗ੍ਰੰਥੀ ਭਾਈ ਮਲਕੀਤ ਸਿੰਘ ਜੀ ਨੂਰ, ਉਹਨਾਂ ਦੇ ਸਹਿਯੋਗ ਦੇ ਨਾਲ ਬੱਚਿਆਂ ਦੇ ਦਸਤਾਰ ਮੁਕਾਬਲੇ ਅਤੇ ਗੁਰਬਾਣੀ ਕੰਠ ਮੁਕਾਬਲੇ ਕਰਾਏ ਜਾ ਰਹੇ ਹਨ। ਆਓ ਪਹੁੰਚਦੇ ਹਾਂ ਅੰਦਰ ਸਮਾਗਮਾਂ ਦੇ ਵਿੱਚ।
ਸੋ ਕਹੋ ਕਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਇ। ਦਰਸ਼ਨ ਪਰਸੈ ਅਨੁਭੂਤ, ਜਨਮ ਮਰਨ ਦੁਖ ਜਾਈ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਦੋਇ ਹੱਥ ਜੋੜ ਕਰੂੰ ਅਰਦਾਸ, ਤੁਧ ਭਾਣੇ ਤਾਂ ਆਵੇ ਰਾਸ। ਆਪ ਜੀ ਨੇ ਬੜੀ ਕਿਰਪਾ ਕੀਤੀ, ਰਹਿਮਤਾਂ ਭਰੇ, ਖੁਸ਼ੀਆਂ ਭਰੇ ਸਮੇਂ ਬਖਸ਼ਿਸ਼ ਕੀਤੇ ਸਤਿਗੁਰੂ ਜੀਓ। ਆਪ ਜੀ ਦੇ ਦਰੋਂ ਕਰਮੋਂ ਵਰਸਾਇਆ ਜਥਾ ਨਿਰਮਲ ਸੇਵਕ ਜਥਾ ਜੀਰਾ ਵੱਲੋਂ ਸੱਚੇ ਪਾਤਸ਼ਾਹ ਜੀਓ, ਸਰਬੱਤ ਦੇ ਭਲੇ ਅਤੇ ਸਰਬੱਤ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਜੋ ਉਦਮ ਅਤੇ ਆਪ ਜੀ ਦੀ ਕਿਰਪਾ ਦੇ ਸਦਕਾ ਉਪਰਾਲੇ ਕੀਤੇ ਗਏ ਹਨ। ਵਿਸਾਖੀ ਦੇ ਪੁਰਬ ਨੂੰ ਮਨਾਉਂਦਿਆਂ ਹੋਇਆਂ ਸਮੂਹ ਨਗਰ ਨਿਵਾਸੀ ਪਿੰਡ ਬਾਲੇ ਵਾਲੇ ਦੀਆਂ ਸੰਗਤਾਂ ਦੇ ਵੱਲੋਂ, ਢਾਣੀਆਂ ਵਾਲੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਸੱਚੇ ਪਾਤਸ਼ਾਹ ਜੀ ਖਾਲਸੇ ਪੰਥ ਦੀ ਸਾਜਨਾ ਦਿਵਸ ਨੂੰ ਮਨਾਉਂਦੇ ਹੋਏ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ 12 ਮਾਹ ਆਨੰਦ ਸਾਹਿਬ ਜੀ ਦੇ ਪਾਠ ਉਪਰੰਤ ਸੱਚੇ ਪਾਤਸ਼ਾਹ ਜੀ ਇਸ ਵਕਤ ਆਪ ਜੀ ਦੀ ਹਜ਼ੂਰੀ ਦੇ ਅੰਦਰ ਗੁਰਮਤਿ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਜਾ ਰਹੇ ਹਨ, ਗੁਰਬਾਣੀ ਪ੍ਰਸ਼ਨ ਉੱਤਰ ਮੁਕਾਬਲੇ ਕਰਵਾਏ ਜਾ ਰਹੇ ਹਨ, ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਹਨ। ਸਤਿਗੁਰੂ ਜੀ ਆਪ ਕਿਰਪਾ ਕਰਨੀ, ਬੱਚਿਆਂ ਨੂੰ ਚੜ੍ਹਦੀ ਕਲਾ ਦੇ ਨਾਲ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਦੀ ਬਲ ਅਤੇ ਸਮਰੱਥਾ ਬਖਸ਼ਿਸ਼ ਕਰਨੀ। ਜਿਸ ਕਾ ਕਾਰਜ ਤਿਨਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਬੱਚਿਆਂ ਨੂੰ ਚੰਗੇ ਸੰਸਕਾਰ, ਚੰਗੀ ਸੰਗਤ, ਚੰਗੀਆਂ ਸੱਚੇ ਪਾਤਸ਼ਾਹ ਜੀ ਚੰਗੀ ਵਿੱਦਿਆ ਦਾ ਦਾਤ ਬਖਸ਼ਿਸ਼ ਕਰਕੇ ਆਪ ਜੀ ਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਅਨੁਰੀਤ ਕੌਰ son of Harinder Singh.
ਗੁਰਸੀਰਤ ਜੀ।
Anureet Kaur son of Harinder Singh.
Waheguru ji ਕਾ ਖਾਲਸਾ, ਵਾਹਿਗੁਰੂ।
ਮੁੱਖ ਜਿਹੜਾ ਮਾਈਕ ਦੇ ਨੇੜੇ। ਹਾਂ ਬੇਟਾ, ਆਪਦਾ ਨਾਮ ਬੋਲੋ ਤੇ ਕਿਹੜੀ ਕਿਹੜੀ ਬਾਣੀ ਤੁਹਾਨੂੰ ਆਉਂਦੀ, ਉਹ ਵੀ ਦੱਸਣੀ।
ਮੇਰਾ ਨਾਮ ਅਨੁਰੀਤ ਕੌਰ ਹੈ।
ਇੱਕ ਮਿੰਟ, ਹਾਂਜੀ।
ਫਿਰੋਜ਼ਪੁਰ ਸਿਟੀ।
ਵਾਹਿਗੁਰੂ ਜੀ ਕੀ ਫਤਿਹ। ਭਾਈ ਲਹਿਣਾ ਜੀ ਕਿਹਨਾਂ ਦੇ ਮੂੰਹੋਂ ਬਾਣੀ ਸੁਣ ਕੇ ਪ੍ਰਭਾਵਿਤ ਹੋਏ ਸੀ?
ਭਾਈ ਜੋਧ ਜੀ ਦੇ।
Very good. ਪੂਜਾ ਦਾ ਮਾਲ ਤੁਹਾਡੇ ਲਈ ਜ਼ਹਿਰ ਹੈ, ਕਿਸ ਨੇ ਕਿਸ ਨੂੰ ਕਿਹਾ?
ਗੁਰੂ ਅੰਗਦ ਦੇਵ ਜੀ ਨੇ ਆਪਣੇ ਪੁੱਤਰਾਂ ਨੂੰ।
Very good.
ਚੰਦਰ ਬਿੰਬ ਮੰਗਲਨ ਸੋਹਾਇ, ਸਰਸ ਬਾਣਿ ਆਇ ਬਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਗਏ ਸਵਾਰੀ, ਉਨ ਆਈ ਦੀਪਕ ਕੀ ਬਾਰੀ। ਕਛੇਲੀ ਪਟ ਮੰਜਰੀ, ਟੋਡੀ ਕਹੀ ਅਲਾਪ, ਕਾਮੋਦੀ ਓ ਗੂਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਓ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ, ਗੌਰਾ ਓ ਕਾਨੜਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ।
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ ਮੈਡਮ।
ਗੁਰਸੀਰਤਦੀਪ ਕੌਰ।
ਕਿਹੜੀ ਜਗ੍ਹਾ ਤੋਂ ਆਏ?
ਫਿਰੋਜ਼ਪੁਰ ਸਿਟੀ, ਖਾਲਸਾ ਪਰਿਵਾਰ।
ਖਾਲਸਾ, ਠੀਕ। ਕਿਹੜੀਆਂ ਕਿਹੜੀਆਂ ਬਾਣੀਆਂ ਕੰਠ ਕੀਤੀਆਂ ਤੁਸੀਂ?
ਜਪਜੀ ਸਾਹਿਬ, ਚੌਪਈ ਸਾਹਿਬ।
ਮੈਂ ਤੇ ਬੋਲਣਾ।
ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ।
ਠੀਕ।
ਜੇ ਜੁਗ ਚਾਰੇ ਆਰਜਾ।
ਜੇ ਜੁਗ ਚਾਰੇ ਆਰਜਾ ਹੋਰਤ ਸੁੰਨੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ। ਚੰਗਾ ਨਾਉ ਰਹਾਇ ਕੈ ਜਸ ਕੀਰਤ ਜਗ ਲੈ, ਜੇ ਤਿਸ ਨਦਰ ਨ ਆਵਈ ਤਾ ਵਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਾਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ।
ਨਾਹੀ ਸੋਈ ਜਨ ਜਾਣੈ ਹਰ ਗੁਣ ਸਦੀ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ, ਤੁਝ ਬਿਨ ਦੂਜਾ ਅਵਰ ਨ ਕੋਈ। ਤੂੰ ਕਰ ਕਰ ਵੇਖੇ ਜਾਣੈ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਵੀ ਦੱਸੋ।
ਨਾਮ ਗੁਰਦਿੱਤ ਸਿੰਘ।
ਠੀਕ ਹੈ। ਕਿੱਥੋਂ ਆਏ ਜੀ?
ਸ਼ਹੀਦਾਂ ਵਾਲਾ।
ਠੀਕ ਹੈ। ਕਿਹੜੀ ਕਿਹੜੀ ਬਾਣੀ ਆਪਾਂ ਨੂੰ ਜ਼ੁਬਾਨੀ ਆਉਂਦੀ ਹੈ?
ਜਪਜੀ ਸਾਹਿਬ, ਚੌਪਈ ਸਾਹਿਬ।
ਹਾਂਜੀ, ਜਪਜੀ ਸਾਹਿਬ ਤੋਂ ਸੁਣੀ ਹੈ ਪਹਿਲਾਂ?
ਹਾਂਜੀ।
ਠੀਕ ਹੈ, ਚਲੋ ਜਪਜੀ ਸਾਹਿਬ ਦੀ ਸ਼ੁਰੂਆਤ
ਨਹੀਂ, ਵੀਡੀਓ ਰਿਕਾਰਡ ਕਰਦਾ।
ਤੇਰੀ ਵੀ ਆਉਂਦੀ ਪਈ।
ਕਰ ਲਾਂਗੇ।
ਇੱਕ
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਗ੍ਰੰਥ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਮੁੱਚੀ ਸੰਗਤ ਨੂੰ ਅਤੇ ਜਿੰਨੇ ਵੀ ਬੱਚਿਆਂ ਨੇ ਇਸ ਗੁਰਬਾਣੀ ਮੁਕਾਬਲੇ ਵਿੱਚ ਭਾਗ ਲਿਆ ਹੈ, ਸਾਰਿਆਂ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਅਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮਿਲਦੇ ਹਾਂ ਅੱਜ ਦੇ ਸਮਾਗਮ ਦੇ ਜੋ ਮੁੱਖ ਹਨ ਭਾਈ ਸਰਬਜੀਤ ਸਿੰਘ ਜੀ ਜੀਰਾ ਨਿਰਮਲੇ ਸੰਪਰਦਾਇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਦੇ ਸਮਾਗਮ ਬਾਰੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪਣਾ ਨਾਮ ਅਤੇ ਆਪਣੇ ਜਥੇ ਦਾ ਨਾਮ ਜੀ।
ਦਾਸ ਦਾ ਨਾਮ ਸਰਬਜੀਤ ਸਿੰਘ ਤੇ ਨਿਰਮਲ ਸੰਪਰਦਾਇ ਸੇਵਕ ਜਥਾ ਜੀਰਾ ਵੱਲੋਂ ਪਿੰਡ ਬਾਲੇ ਵਾਲਾ ਦੀਆਂ ਸੰਗਤਾਂ ਦੇ ਸਹਿਯੋਗ ਦੇ ਸਦਕਾ ਰਲ ਮਿਲ ਕਰਕੇ ਇਹ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਹੈ, ਜਿਸ ਵਿੱਚ ਗੁਰਬਾਣੀ ਕੰਠ ਮੁਕਾਬਲਾ ਤੇ ਦੂਸਰਾ ਕੁਇਜ਼ ਮੁਕਾਬਲਾ ਤੇ ਤੀਸਰਾ ਦਸਤਾਰ ਮੁਕਾਬਲਾ। ਤੇ ਜਿਹੜੇ ਵੀ ਬੱਚੇ ਭਾਗ ਲੈਣਗੇ, ਉਹਨਾਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਜਾਵੇਗਾ। ਇਹ ਜਿਹੜਾ ਉੱਦਮ ਉਪਰਾਲਾ ਹੈ, ਇਹ ਕੇਵਲ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ, ਹੌਸਲਾ ਅਫਜ਼ਾਈ ਕਰਨ ਵਾਸਤੇ, ਉਹਨਾਂ ਨੂੰ ਗੁਰਮਤਿ ਨਾਲ ਜੋੜਨ ਵਾਸਤੇ, ਇਤਿਹਾਸ ਨਾਲ ਜੋੜਨ ਵਾਸਤੇ, ਬਾਣੇ ਨਾਲ ਜੋੜਨ ਵਾਸਤੇ ਇਹ ਜਿਹੜਾ ਹੈ ਉੱਦਮ ਉਪਰਾਲਾ ਕੀਤਾ ਜਾ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਿਲਦੇ ਹਾਂ ਭਾਈ ਮਲਕੀਤ ਸਿੰਘ ਜੀ ਨੂਰ, ਪਿੰਡ ਬਾਲੇ ਵਾਲਾ, ਗ੍ਰੰਥ ਸਾਹਿਬ ਜੀ, ਜੋ ਅੱਜ ਇਹ ਸਮਾਗਮ ਕਰਾ ਰਹੇ ਨੇ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਕਿਸ ਤਰ੍ਹਾਂ ਇਹ ਪ੍ਰੋਗਰਾਮ ਲਿਖੇ ਹਨ ਅਤੇ ਸੰਗਤਾਂ ਕਿਸ ਤਰ੍ਹਾਂ ਸਹਿਯੋਗ ਦੇ ਰਹੀਆਂ ਹਨ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਲਕੀਤ ਸਿੰਘ, ਪਿੰਡ ਬਾਲੇ ਵਾਲੇ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਸੇਵਾ ਦੇ ਉੱਪਰ ਨਿਯੁਕਤ ਹੈ। ਦਾਸ ਸਭ ਤੋਂ ਪਹਿਲਾਂ ਤਾਂ ਅੱਜ ਦੇ ਸਮਾਗਮ ਦੇ ਸ਼ੁਰੂਆਤੀ ਹੋਣ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਜਿਸ ਦੇ ਸਮਰਪਿਤ ਇਹ ਜਿਹੜਾ ਸੈਮੀਨਾਰ ਪ੍ਰੋਗਰਾਮ, ਗੁਰਮਤਿ ਮੁਕਾਬਲੇ ਸਮਾਗਮ ਕਰਵਾਏ ਜਾ ਰਹੇ ਆ।
ਤੇ ਨਾਲ ਹੀ ਇਹ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ, ਇਹ ਕੋਈ ਮਤਲਬ ਨਿੱਜੀ ਸਵਾਰਥ ਨਹੀਂ ਇਹਦੇ ਵਿੱਚ। ਇਹ ਸਤਿਗੁਰਾਂ ਦਾ ਹੀ ਕਿਰਪਾ ਹੈ ਕਿ ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਰੁਝਾਨ ਵੱਧ ਚੁੱਕਾ ਹੈ, ਬੱਚੇ ਮਾਤਾ ਪਿਤਾ ਤੋਂ ਕੋਹਾਂ ਦੂਰ ਜਾ ਰਹੇ ਆ, ਕਿਉਂਕਿ ਜਦੋਂ ਸਾਡੇ ਅੰਦਰ ਗੁਰਮਤਿ ਨਹੀਂ ਹੈਗੀ ਤੇ ਮਾਤਾ ਪਿਤਾ ਦਾ ਸਤਿਕਾਰ ਕਿੱਥੋਂ ਆ ਜਾਵੇਗਾ? ਤੇ ਗੁਰੂ ਦੇ ਕੋਲ ਬੈਠਾਂਗੇ, ਗੁਰੂ ਦੀਆਂ ਗੱਲਾਂ ਸੁਣਾਂਗੇ, ਫਿਰ ਉਹ ਮਾਤਾ ਪਿਤਾ ਦੇ ਸਤਿਕਾਰ ਕਰਨ ਦੀਆਂ ਗੱਲਾਂ ਵੀ ਸਾਡੇ ਮਨ ਦੇ ਵਿੱਚ ਆਉਣਗੀਆਂ। ਅੱਜ ਮਾਤਾ ਪਿਤਾ ਵੀ ਕਈ ਆਪਣੇ ਬੱਚਿਆਂ ਤੋਂ ਦੁਖੀ ਹੋ ਕੇ ਰੁਲਦੇ ਫਿਰਦੇ ਆ, ਬੱਚੇ ਨਸ਼ਿਆਂ ਦੇ ਵਿੱਚ ਲੱਗੇ ਆ। ਸੋ ਸਤਿਗੁਰੂ ਨੇ ਆਪ ਕਿਰਪਾ ਕੀਤੀ, ਸਾਨੂੰ ਇਸ ਪਾਸੇ ਇਸ ਲਹਿਰ ਦੇ ਨਾਲ ਜੋੜਿਆ, ਜੋ ਕਿ ਭਾਈ ਸਰਬਜੀਤ ਸਿੰਘ ਜੀ ਨਿਰਮਲੇ ਸੰਪਰਦਾ ਦੇ ਜੋ ਮੁੱਖ ਸੇਵਾਦਾਰ ਹਨ, ਉਹਨਾਂ ਦੇ ਸਾਨੂੰ ਇਹ ਜਿਹੜੇ ਸ਼ਲਾਘਾਯੋਗ ਜਿਹੜੇ ਆ ਬਚਨ ਸੁਣਨੇ ਮਿਲੇ। ਉਹਨਾਂ ਬਚਨਾਂ ਨੂੰ ਸੁਣ ਕਰਕੇ ਅਸੀਂ ਫਿਰ ਇਹ ਜਿਹੜਾ ਕਦਮ ਸੰਗਤਾਂ ਦੇ ਸਹਿਯੋਗ ਦੇ ਨਾਲ ਪੁੱਟਿਆ ਤੇ ਉਮੀਦ ਹੈ ਸਾਨੂੰ ਇਸ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲੇਗਾ। ਬੇਅੰਤ ਸੰਗਤਾਂ, ਬੇਅੰਤ ਬੱਚੇ ਇਸ ਦੇ ਵਿੱਚ ਸ਼ਿਰਕਤ ਕਰਕੇ ਗੁਰਮਤਿ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣਗੇ। ਕੋਈ ਗੁਰਬਾਣੀ ਕੰਠ ਤੇ ਸ਼ੁੱਧ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਿਹਾ, ਕੋਈ ਦਸਤਾਰ ਮੁਕਾਬਲੇ ਵਿੱਚ ਹਿੱਸਾ ਲੈ ਰਿਹਾ, ਕੋਈ 10 ਪਾਤਸ਼ਾਹੀਆਂ ਦੇ ਜੀਵਨ ਇਤਿਹਾਸ ਦੇ ਵਿੱਚੋਂ ਸ਼੍ਰੋਮਣੀ ਸਿੰਘਾਂ ਦੇ ਨਾਮ। ਸਾਡੇ ਪਿਛੋਕੜ ਜਿਹੜਾ ਅੱਜ ਤੱਕ ਬਹੁਤਾਤ ਦੇ ਵਿੱਚ ਤਾਂ ਮੈਂ ਵੀ ਇੱਕ ਵਾਰ ਟੀਵੀ 'ਤੇ ਵੇਖਿਆ ਕਿ ਇੱਕ ਪੱਤਰਕਾਰ ਬੀਬੀ ਸੀ ਜੋ ਬੇਅੰਤ ਭੈਣਾਂ ਨੂੰ, ਬੇਅੰਤ ਬੱਚਿਆਂ ਨੂੰ, ਬੇਅੰਤ ਵੀਰਾਂ ਨੂੰ ਸਵਾਲ ਕਰਦੀ ਕਿ ਦੀਵਾਲੀ ਤੇ ਪੁਰਬ ਦਾ ਕੀ ਸੰਬੰਧ ਹੈ ਸਿੱਖਾਂ ਦੇ ਨਾਲ, ਤੇ ਪੰਜ ਪਿਆਰਿਆਂ ਦੇ ਨਾਮ ਕਿਸੇ ਇੱਕ ਨੂੰ ਵੀ ਇਹ ਦੱਸਣੇ ਨਹੀਂ ਆਏ। ਉੱਥੋਂ ਮਨ ਦੇ ਵਿੱਚ ਬੜਾ ਜ਼ਿਆਦਾ ਦੁੱਖ ਹੋਇਆ। ਉਸ ਚੀਜ਼ ਨੂੰ ਲੈ ਕੇ ਉਸ ਦਿਨ ਤੋਂ ਮਨ ਦੇ ਵਿੱਚ ਇੱਕ ਸੰਕਲਪ ਪੈਦਾ ਹੋਇਆ ਕਿ ਕਿਉਂ ਨਾ ਆਪਾਂ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਸਕੀਏ। ਜਿੰਨੀ ਕੁ ਗੁਰਮਤਿ ਦੀ ਸੋਝੀ ਗੁਰੂ ਨੇ ਸਾਨੂੰ ਬਖਸ਼ੀ ਹੈ, ਅਸੀਂ ਉਹ ਜਿਹੜੀ ਸੋਝੀ ਆ ਉਹ ਸੰਗਤਾਂ ਦੇ ਵਿੱਚ ਵੰਡੀਏ। ਬੱਚੇ ਜਿਹੜੇ ਆ ਇਸ ਪਾਸੇ ਨੂੰ ਤੁਰਨ, ਉਹਨਾਂ ਨੂੰ ਪੰਜਾਂ ਪਿਆਰਿਆਂ ਦੇ ਨਾਮ ਦਾ ਪਤਾ ਹੋਵੇ, 10 ਪਾਤਸ਼ਾਹੀਆਂ ਦੇ ਨਾਮ ਆਉਂਦੇ ਹੋਣ, ਘੱਟ ਤੋਂ ਘੱਟ ਇਹ ਜਿਹੜਾ ਸਾਡਾ ਮੁੱਢਲਾ ਸਿੱਖ ਸਿਧਾਂਤ ਉਹਨਾਂ ਨੂੰ ਪਤਾ ਹੋਵੇ। ਸੋ ਇਹਨਾਂ ਗੱਲਾਂ ਨੂੰ ਵਿਚਾਰ ਕੇ ਦੁਖੀ ਹਿਰਦੇ ਨਾਲ ਇਸ ਪਾਸੇ ਤੁਰੇ ਹਾਂ ਤੇ ਸੰਗਤਾਂ ਸਾਡਾ ਸਹਿਯੋਗ ਕਰ ਰਹੀਆਂ। ਸੋ ਅਸੀਂ ਇਸ ਸਤਿਗੁਰਾਂ ਤੇ ਸਤਿਗੁਰਾਂ ਦੀ ਸੰਗਤਾਂ ਤੋਂ ਬਹੁਤ ਵੱਡੀ ਆਸ ਰੱਖ ਕੇ ਇਹ ਸਮਾਗਮ ਆਰੰਭ ਕੀਤਾ। ਗੁਰੂ ਸਾਡੇ ਤੇ ਕਿਰਪਾ ਕਰਕੇ ਆਪਣਾ ਸਮਾਗਮ ਉਹਦਾ ਕਰ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਨਾਮ, ਆਪਣਾ ਕਾਰਜ ਸਤਿਗੁਰ ਦਾ ਉਹ ਆਪ ਹੀ ਇਸ ਨੂੰ ਸਿਰੇ ਚੜਾਉਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।